ਅਸਲਾਮ ਅਲੈਕੁਮ ਦੋਸਤੋ, ਅੱਜ ਆਪਾਂ ਇੱਕ ਗੱਲ ਕਰਾਂਗੇ ਕਿ ਇੱਕ ਫੈਸਲਾ ਸਾਡੀ ਜ਼ਿੰਦਗੀ ਬਦਲ ਦਿੰਦਾ। ਉਹ ਫੈਸਲਾ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦਾ, ਆਪਾਂ ਨੂੰ ਉਸ ਫੈਸਲੇ ਦੇ ਉੱਤੇ ਖੜ੍ਹਨਾ ਪੈਂਦਾ ਕਿ ਆਪਾਂ ਕੀ ਚੁਣੀਏ, ਕੀ ਕਰੀਏ। ਇਸੇ ਤਰ੍ਹਾਂ ਦੀ ਅੱਜ ਇੱਕ ਛੋਟਾ ਜਿਹਾ ਵਾਕਿਆ ਆਪ ਦੇ ਨਾਲ ਸਾਂਝਾ ਕਰਾਂਗਾ। ਤੋ ਆਪਾਂ ਸੋਚੀਏ ਕਿ ਅਗਰ ਜ਼ਿੰਦਗੀ ਦੇ ਵਿੱਚ ਉਸ ਮੋੜ 'ਤੇ ਅਸੀਂ ਖੜ੍ਹੇ ਹਾਂ ਜਿੱਥੇ ਸਾਡੇ ਕੋਲ ਦੋ ਰਸਤੇ ਨੇ। ਇੱਕ ਰਸਤੇ ਵਿੱਚ ਸਾਡੇ ਕੋਲ ਦੁਨੀਆ ਹੈ, ਪੈਸਾ ਹੈ, ਅਮੀਰੀ ਹੈ, ਲੋਕਾਂ ਦੀ ਝੂਠੀ ਵਾਹ ਵਾਹ ਹੈ, ਤੇ ਦੂਸਰਾ ਰਸਤਾ ਜਿਸ ਵਿੱਚ ਸਬਰ ਹੈ, ਸ਼ੁਕਰ ਹੈ, ਗਰੀਬੀ ਹੈ ਔਰ ਅੱਲਾ ਦੀ ਯਾਦ ਹੈ। ਅਸੀਂ ਇੱਕ ਰਸਤਾ ਚੁਣਨਾ, ਸਾਡਾ ਸਹੀ ਸਮੇਂ 'ਤੇ ਲਿਆ ਇੱਕ ਫੈਸਲਾ ਸਾਡੀ ਪੂਰੀ ਜਿਹੜੀ ਜ਼ਿੰਦਗੀ ਹੈ ਉਹ ਬਦਲ ਦਿੰਦਾ। ਅੱਜ ਇੱਕ ਕਹਾਣੀ ਸਾਂਝੀ ਕਰਨੀ ਹੈ ਇੱਕ ਇਨਸਾਨ ਦੀ ਜੋ ਕਿ ਗਰੀਬੀ ਦੀ ਹਾਲਤ ਦੇ ਵਿੱਚ, ਮਾਂ ਬਿਮਾਰ ਹੈ, ਘਰ ਦੇ ਵਿੱਚ ਗਰੀਬੀ ਹੈ, ਖਾਣ ਨੂੰ ਕੁਝ ਨਹੀਂ ਹੈ। ਰੋਜ਼ ਰਾਤ ਨੂੰ ਦੀਵਾ ਜਗਾ ਕੇ ਇੱਕ ਛੋਟੀ ਜਿਹੀ ਕੋਠੜੀ ਦੇ ਵਿੱਚ ਰਹਿੰਦਾ, ਮਾਂ ਨੂੰ ਦੇਖਦਾ, ਰੋਂਦਾ, ਅੱਲਾ ਦੇ ਅੱਗੇ ਦੁਆ ਕਰਦਾ ਕਿ ਯਾ ਅੱਲਾ, ਮੈਨੂੰ ਸਿੱਧਾ ਰਸਤਾ ਦਿਖਾ, ਮੈਨੂੰ ਉਸ ਰਸਤੇ 'ਤੇ ਤੋਰ ਜੋ ਰਸਤਾ ਤੈਨੂੰ ਪਸੰਦ ਹੈ, ਤੇ ਮੈਨੂੰ ਉਸ ਤਰ੍ਹਾਂ ਦਾ ਬਣਾ ਜਿਸ ਤਰ੍ਹਾਂ ਦਾ ਤੂੰ ਮੈਨੂੰ ਬਣਾਉਣਾ ਚਾਹੁੰਦਾ ਹੈ। ਦੁਆਵਾਂ ਕਰਦਾ, ਰੋਂਦਾ, ਤੇ ਫਿਰ ਜਦੋਂ ਦੁਆ ਕਰਦਾ ਨਾ, ਉਸ ਵਕਤ ਉਸਦੇ ਫਿਰ ਇਮਤਿਹਾਨ ਹੁੰਦੇ ਨੇ। ਸਭ ਤੋਂ ਪਹਿਲਾਂ ਉਹਨੂੰ ਹੋਰ ਜ਼ਿਆਦਾ ਗਰੀਬੀ ਦਿੱਤੀ ਜਾਂਦੀ। ਉਹ ਮਜ਼ਦੂਰੀ ਕਰਦਾ, ਪੈਸੇ ਪੂਰੇ ਨਹੀਂ ਆਉਂਦੇ, ਮਾਂ ਬਿਮਾਰ ਰਹਿੰਦੀ ਹੈ, ਇਲਾਜ ਨਹੀਂ ਹੋ ਰਿਹਾ, ਤੇ ਕਦੀ ਕਿਸੇ ਪਾਸੇ ਨੱਠਦਾ, ਕਦੀ ਕਿਸੇ ਪਾਸੇ ਨੱਠਦਾ। ਫਿਰ ਇੱਕ ਦਿਨ ਅਜਮਾਇਸ਼ ਦਾ ਦਿਨ ਆਇਆ। ਜਦੋਂ ਦੁਆਵਾਂ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਅਜਮਾਇਸ਼ ਦਾ ਦਿਨ ਆਇਆ ਕਿ ਇੱਕ ਸ਼ਹਿਰ ਦੇ ਵਿੱਚ ਜਿੱਥੇ ਉਹ ਰਹਿ ਰਿਹਾ, ਇੱਕ ਬਹੁਤ ਵੱਡਾ ਸ਼ਾਹੂਕਾਰ ਆਇਆ। ਉਸਨੇ ਆ ਕੇ ਕਿਹਾ ਕਿ ਮਿਹਨਤੀ ਲੜਕਾ ਚਾਹੀਦਾ। ਉਹ ਗਿਆ, ਕਹਿਣ ਲੱਗਾ ਕਿ ਚੱਲ ਮੇਰੇ ਨਾਲ, ਜਿੰਨੇ ਪੈਸੇ ਮੰਗੇਗਾ ਤੈਨੂੰ ਮਿਲਣਗੇ, ਜੋ ਖਾਣ ਨੂੰ ਮੰਗੇਗਾ ਤੈਨੂੰ ਮਿਲੇਗਾ, ਤੈਨੂੰ ਸਭ ਕੁਛ ਮਿਲੇਗਾ, ਗੱਡੀਆਂ ਵੀ, ਘਰ ਵੀ, ਪਰ ਜੋ ਮੈਂ ਤੈਨੂੰ ਕਹਿੰਦਾ ਉਹ ਕਰਨਾ ਪੈਣਾ।
ਉਹਦੀ ਗੱਲ ਸੁਣੀ, ਘਰ ਆ ਗਿਆ। ਰਾਤ ਨੂੰ ਫਿਰ ਮੁਸੱਲਾ ਵਿਛਾਇਆ ਤੇ ਬੜਾ ਰੋਇਆ। ਕਹਿੰਦਾ ਕਿ ਅੱਲਾ, ਕਿ ਮੈਂ ਇਹ ਦੁਨੀਆਦਾਰੀ ਨਹੀਂ ਚਾਹੁੰਦਾ, ਕਿ ਜਿਹੜਾ ਕੰਮ ਮੈਨੂੰ ਉਹ ਕਰਨ ਨੂੰ ਕਹਿ ਰਿਹਾ, ਉਹ ਕੰਮ ਮੈਂ ਨਹੀਂ ਕਰਨਾ ਚਾਹੁੰਦਾ। ਉਸ ਕੰਮ ਜਿਹੜਾ ਉਹ ਮੈਨੂੰ ਕਹਿ ਰਿਹਾ, ਉਹ ਕੰਮ ਤੇਰੀ ਰਜ਼ਾ ਦੇ ਖਿਲਾਫ ਹੈ, ਉਹ ਕੰਮ ਹਰਾਮ ਦੇ ਕੰਮ ਨੇ, ਮੈਂ ਉਹ ਕੰਮ ਨਹੀਂ ਕਰਨਾ ਚਾਹੁੰਦਾ। ਮੈਨੂੰ ਪਤਾ ਹੈ ਕਿ ਜੇ ਮੈਂ ਉਹਦੇ ਦੱਸੇ ਕੰਮ ਨੂੰ ਕਰਾਂ, ਮੈਨੂੰ ਪੈਸਾ ਮਿਲੇਗਾ, ਮੇਰੀ ਮਾਂ ਵੀ ਬਿਮਾਰੀ ਚੋਂ ਬਾਹਰ ਆਏਗੀ, ਮੇਰੇ ਘਰ ਦੀ ਗਰੀਬੀ ਦੂਰ ਹੋਵੇਗੀ, ਮੈਨੂੰ ਘਰ ਮਿਲ ਜਾਵੇਗਾ, ਪਰ ਤੇਰੀ ਰਜ਼ਾ ਦੇ ਖਿਲਾਫ ਹੈ, ਮੈਂ ਉਹ ਫੈਸਲਾ, ਉਹ ਕੰਮ ਨਹੀਂ ਕਰਨਾ। ਤੋ ਫਿਰ ਉਹ ਰੋਇਆ ਕੁਰਲਾਇਆ, ਉਸੇ ਗਰੀਬੀ ਦੇ ਵਿੱਚ ਰਿਹਾ। ਦਿਨ ਹੋਰ ਸਖਤ ਹੁੰਦੇ ਗਏ, ਸਖਤ ਹੁੰਦੇ ਗਏ, ਦੁਆਵਾਂ ਕਰੀ ਜਾਂਦਾ, ਦਿਨ ਟੱਪੀ ਜਾਂਦੇ ਨੇ। ਤੇ ਇੱਕ ਦਿਨ ਇੱਕ ਹੋਰ ਇਮਾਨਦਾਰ ਇਨਸਾਨ ਉਸ ਸ਼ਹਿਰ ਦੇ ਵਿੱਚ ਆਇਆ ਤੇ ਆ ਕੇ ਉਸ ਨੂੰ ਮਜ਼ਦੂਰੀ ਕਰਦੇ ਦੇਖਿਆ ਤੇ ਕਹਿਣ ਲੱਗਾ ਕਿ ਮੈਨੂੰ ਤੂੰ ਬੜਾ ਮਿਹਨਤੀ ਲੱਗ ਰਿਹਾ ਹੈ, ਤੂੰ ਮੇਰੇ ਨਾਲ ਆ, ਮੇਰੇ ਲਈ ਕੰਮ ਕਰ, ਇੱਜ਼ਤ ਦਾ ਕੰਮ ਹੈ, ਤੂੰ ਸਿਰਫ ਮੇਰੇ ਲਈ ਕੰਮ ਕਰਨਾ ਹੈ, ਮੈਂ ਤੈਨੂੰ ਪੈਸੇ ਵੀ ਦੇਵਾਂਗਾ, ਤੇਰੀ ਬਣਦੀ ਮਜ਼ਦੂਰੀ ਦੇਵਾਂਗਾ, ਜੋ ਤੂੰ ਹੋਰ ਤੈਨੂੰ ਲੋੜ ਹੈ ਤੈਨੂੰ ਉਹ ਵੀ ਦੇਵਾਂਗਾ। ਤੇ ਉਹਨੇ ਕੰਮ ਪੁੱਛਿਆ ਵੀ ਕੰਮ ਕੀ ਕਰਨਾ ਹੋਵੇਗਾ। ਉਹ ਕਹਿ ਰਿਹਾ ਕਿ ਮੇਰੀ ਇੱਕ ਦੁਕਾਨ ਹੈ, ਉਹ ਦੁਕਾਨ ਸੰਭਾਲਣੀ ਹੈ, ਲੋਕ ਸੌਦਾ ਲੈਣ ਆਉਂਦੇ ਨੇ ਤੇ ਤੋਲ ਕੇ ਸੌਦਾ ਦੇਣਾ, ਕਿਸੇ ਨਾਲ ਕੋਈ ਠੱਗੀ ਨਹੀਂ ਕਰਨੀ, ਕਿਸੇ ਨਾਲ ਕੋਈ ਬੇਈਮਾਨੀ ਨਹੀਂ ਕਰਨੀ, ਜਿੰਨਾ ਜਿੰਨਾ ਲੈਣਾ ਓਨਾ ਓਨਾ ਹੀ ਦੇਣਾ। ਤੇ ਉਹ ਖੁਸ਼ ਹੋ ਗਿਆ ਕਿ ਇਹ ਕੰਮ ਜਿਹੜਾ ਹੈ ਇਹ ਇੱਜ਼ਤ ਦਾ ਕੰਮ ਹੈ, ਇਹ ਹਲਾਲ ਕੰਮ ਹੈ। ਤੇ ਉਹਦੇ ਬਦਲੇ ਜਦੋਂ ਉਹਨੇ ਇਮਾਨਦਾਰੀ ਨਾਲ ਕੰਮ ਕੀਤਾ ਤੇ ਉਸ ਇਨਸਾਨ ਨੇ ਉਸ ਨੂੰ ਬਹੁਤ ਪੈਸੇ ਦਿੱਤੇ। ਉਹਦੀ ਮਾਂ ਦੀ ਬਿਮਾਰੀ ਵੀ ਠੀਕ ਹੋ ਗਈ, ਘਰ ਦਾ ਗਰੀਬੀ ਵੀ ਦੂਰ ਹੋ ਗਈ, ਉਹਨੇ ਆਉਣ ਜਾਣ ਲਈ ਆਪਣਾ ਸਾਧਨ ਵੀ ਰੱਖ ਲਿਆ। ਤੇ ਫਿਰ ਉਹ ਅੱਲਾ ਦਾ ਸ਼ੁਕਰ ਕਰਦਾ ਕਿ ਅੱਲਾ, ਇੱਕ ਫੈਸਲੇ ਨੇ ਮੇਰੀ ਪੂਰੀ ਜ਼ਿੰਦਗੀ ਬਦਲਤੀ। ਜੇ ਉਸ ਦਿਨ ਮੈਂ ਗਲਤ ਇਨਸਾਨ ਦੇ ਨਾਲ ਚੱਲ ਪੈਂਦਾ ਤੇ ਮੈਂ ਕੁਰਾਹੇ ਪੈ ਜਾਂਦਾ, ਮੈਂ ਹਰਾਮ ਦੀ ਕਮਾਈ ਕਰਨ ਲੱਗ ਪੈਂਦਾ, ਤੇ ਅੱਜ ਮੈਂ ਤੇਰੀ ਰਜ਼ਾ ਤੋਂ ਬਾਹਰ ਹੋਣਾ ਸੀ, ਪਤਾ ਨਹੀਂ ਮੇਰੇ ਨਾਲ ਕੀ ਹੁੰਦਾ। ਪਰ ਅੱਜ ਜੋ ਮੇਰੇ ਨਾਲ ਹੋਇਆ, ਹੁਣ ਮੇਰੇ ਘਰ ਦੀ ਗਰੀਬੀ ਵੀ ਦੂਰ ਹੈ, ਮੇਰੀ ਮਾਂ ਵੀ ਠੀਕ ਹੋ ਗਈ ਤੇ ਮੈਨੂੰ ਆਉਣ ਜਾਣ ਲਈ ਸਾਧਨ ਵੀ ਹੋ ਗਿਆ। ਮੈਂ ਤੇਰੀ ਰਜ਼ਾ ਦੇ ਵਿੱਚ ਰਾਜ਼ੀ ਹਾਂ, ਮੈਂ ਤੇਰੇ ਫੈਸਲੇ ਤੇ ਰਿਹਾ, ਮੈਂ ਇਸ ਗੱਲ ਦਾ ਬਹੁਤ ਤੇਰਾ ਸ਼ੁਕਰਗੁਜ਼ਾਰ ਹਾਂ। ਤੋ ਇੱਥੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਕਿ ਅਸੀਂ ਜੇ ਚੰਗੇ ਸਮੇਂ ਤੇ ਚੰਗਾ ਫੈਸਲਾ ਲੈ ਲਈਏ ਤੇ ਸਾਡੀ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ, ਕਿਉਂਕਿ ਹਰ ਇੱਕ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਇੱਕ ਮੌਕਾ ਮਿਲਦਾ, ਇੱਕ ਐਸਾ ਮੋੜ ਆਉਂਦਾ ਜਿਸ ਮੋੜ ਦੇ ਉੱਪਰ ਅਗਰ ਉਹ ਸਹੀ ਫੈਸਲਾ ਲੈ ਲੈਂਦੇ ਨੇ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬਦਲ ਜਾਂਦੀ ਹੈ। ਹੁਣ ਆਪਾਂ ਇਹ ਦੇਖਣਾ ਹੈ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਕਿੱਥੇ ਕਿੱਥੇ, ਕਿਹੜਾ ਕਿਹੜਾ, ਕਿੱਦਾਂ ਕਿੱਦਾਂ ਮੌਕਾ ਮਿਲਦਾ ਤੇ ਅਸੀਂ ਉਸ ਮੌਕੇ ਨੂੰ ਪਛਾਣਨਾ ਕਿ ਇਹ ਜਿਹੜਾ ਮੌਕਾ ਮਿਲ ਰਿਹਾ ਹੈ, ਇਹ ਰੱਬ ਵੱਲੋਂ ਦਿੱਤਾ ਗਿਆ ਹੈ ਜਾਂ ਸ਼ੈਤਾਨ ਵੱਲੋਂ ਦਿੱਤਾ ਗਿਆ ਹੈ। ਅਗਰ ਉਸ ਦਿੱਤੇ ਗਏ ਮੌਕੇ ਦੇ ਵਿੱਚ ਸਾਡਾ ਰਜ਼ਾ ਦੇ ਖਿਲਾਫ ਹੈ, ਮਾਲਕ ਦੀ ਜਾਂ ਸ਼ਰਅ ਦੇ ਖਿਲਾਫ ਹੈ, ਤੇ ਅਸੀਂ ਉਸ ਰਸਤੇ ਤੇ ਕਦੀ ਵੀ ਨਹੀਂ ਚੱਲਣਾ। ਅਗਰ ਉਹ ਰੱਬ ਦੀ ਰਜ਼ਾ ਦੇ ਵਿੱਚ ਹੈ, ਰੱਬ ਦੇ ਕਹੇ ਅਨੁਸਾਰ ਹੈ, ਤਾਂ ਫਿਰ ਅਸੀਂ ਉਸ ਕੰਮ ਦੇ ਵਿੱਚ, ਉਸ ਦੇ ਵਿੱਚ ਆਪਣੀ ਸਖਤ ਮਿਹਨਤ ਕਰਨੀ ਤਾਂ ਜੋ ਅੱਲਾਹ ਪਾਕ ਮਾਲਿਕ ਸਾਨੂੰ ਬਰਕਤ ਦੇ ਦੇਣ, ਸਾਡੇ ਤੇ ਰਹਿਮਤ ਨਾਜ਼ਿਲ ਹੋ ਜਾਵੇ, ਸਾਡੇ ਘਰ ਦੀਆਂ ਤੰਗੀਆਂ, ਗਰੀਬੀਆਂ, ਪਰੇਸ਼ਾਨੀਆਂ ਸਾਰੀਆਂ ਚੱਕ ਹੋ ਜਾਣ। ਤੋ ਇੱਕ ਫੈਸਲਾ, ਸਹੀ ਸਮੇਂ ਤੇ ਸਹੀ ਫੈਸਲਾ ਲਿਆ, ਸਾਡੀ ਜਿਹੜੀ ਜ਼ਿੰਦਗੀ ਹੈ ਉਹ ਬਦਲ ਦਿੰਦਾ। ਤੋ ਦੋਸਤੋ, ਅੱਜ ਦੇ ਇਸ ਪੈਗਾਮ ਵਿੱਚੋਂ ਆਪ ਨੂੰ ਕੀ ਸਿੱਖਣ ਨੂੰ ਮਿਲਿਆ, ਕੀ ਚੰਗਾ ਲੱਗਾ, ਉਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਹਰ ਰੋਜ਼ ਕੁਝ ਨਾ ਕੁਝ ਆਪ ਦੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਤੋ ਤੁਹਾਡਾ ਇੱਕ ਲਾਈਕ, ਤੁਹਾਡਾ ਇੱਕ ਸ਼ੇਅਰ ਜਿਹੜਾ ਕੀਤਾ, ਉਹ ਸਾਨੂੰ ਬਹੁਤ ਹੱਲਾਸ਼ੇਰੀ ਦਿੰਦਾ। ਤੋ ਕੋਸ਼ਿਸ਼ ਕਰਨਾ ਕਿ ਚੰਗਾ ਲੱਗੇ ਤੇ ਹੋਰ ਵੀ ਲੋਕਾਂ ਤੱਕ, ਚੰਗੇ ਲੋਕਾਂ ਤੱਕ ਪਹੁੰਚਾਉਣਾ। ਤੋ ਆਸ ਕਰਦਾ ਕਿ ਆਪ ਜੀ ਨੂੰ ਅੱਜ ਦਾ ਪੈਗਾਮ ਚੰਗਾ ਲੱਗਾ। ਸੋ ਅੱਜ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ, ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।